ਆਮ ਆਦਮੀ ਪਾਰਟੀ ਨੂੰ ਪੌਣੇ ਦੋ ਸਾਲ ਹੋ ਗਏ ਪੰਜਾਬ ਦੇ ਵਿੱਚ ਸਰਕਾਰ ਬਣੇ ਨੂੰ। ਦੋ ਸਾਲਾਂ ਦੀ ਕਾਰਗੁਜ਼ਾਰੀ ਤੁਹਾਡੀ ਸਰਕਾਰ ਦੀ ਕੀ ਹੈ ਜੀ?
ਕੋਸ਼ਿਸ਼ ਇਹੀ ਜਾਰੀ ਰਹੀ ਹੈ ਕਿ ਜਿਹੜਾ ਲੋਕਾਂ ਦਾ ਧਨ ਹੈ ਲੋਕਾਂ ਤੇ ਖਰਚ ਕੀਤਾ ਜਾਵੇ। ਜਦੋਂ ਦੀ ਸਰਕਾਰ ਬਣੀ ਹੈ, ਠੀਕ ਹੈ, ਵਿਰੋਧੀ ਧਿਰਾਂ ਨੇ ਇਹ ਰਾਗ ਅਲਾਪਦੇ ਰਹਿੰਦੇ ਆ ਵੀ ਕੰਮ ਨਹੀਂ ਹੋ ਰਹੇ।
ਹੂੰ
ਕੰਮ ਸਾਰੇ ਹੋ ਰਹੇ ਨੇ, ਜਿਹੜੇ ਉਹ ਚਾਹੁੰਦੇ ਉਹ ਨਹੀਂ ਹੋ ਰਹੇ। ਖੱਡੇ ਖੁੱਡੇ ਚਲਾਉਂਦੇ ਜਾਂ ਗੰਦੇ ਕੰਮ ਕਰਦੇ ਸੀ, ਉਹ ਨਹੀਂ ਹੋ ਰਹੇ, ਬਾਕੀ ਸਾਰੇ ਕੰਮ ਹੋ ਰਹੇ ਨੇ।
ਹੂੰ
ਜ਼ਿੰਦਗੀ ਬੜੀ ਸਮੂਥਲੀ ਚੱਲ ਰਹੀ ਹੈ। ਮੇਰੇ ਕੋਲ ਤਾਂ ਜੇ ਕੋਈ ਆ ਵੀ ਜਾਂਦਾ, ਅਫਸਰ ਸਾਹਿਬਾਨ ਵੀ ਆਉਂਦੇ, ਇਹੀ ਕਹਿੰਦੇ ਵੀ ਕਾਨੂੰਨ ਅਨੁਸਾਰ ਕੰਮ ਕਰੋ।
ਹੂੰ ਹੂੰ
ਆਮ ਆਦਮੀ ਪਾਰਟੀ ਲੋਕ ਹਿੱਤ ਵਿੱਚ ਕੰਮ ਕਰ ਰਹੀ, ਨਿੱਜ ਹਿੱਤ ਵਿੱਚ ਕੋਈ ਕੰਮ ਨਹੀਂ ਕਰ ਰਹੀ।
ਕਰਦੀ ਤੇ ਲੋਕਾਂ 'ਚ ਨਿਕਲੀ ਹੋਈ ਪਾਰਟੀ ਹੈ। ਲੋਕਾਂ ਦੀਆਂ ਕੁਝ ਮੁਸ਼ਕਲਾਂ ਹੈਗੀਆਂ, ਤੁਹਾਡੇ ਹਲਕੇ ਨਾਲ ਸੰਬੰਧਿਤ ਗੱਲ ਕਰ ਲੈਂਦੇ ਹਾਂ। ਸਟੇਡੀਅਮ ਦੀ ਮੁਸ਼ਕਲ ਹੈਗੀ ਆ, ਲਾਈਟਾਂ ਦੀ ਮੁਸ਼ਕਲ ਹੈ, ਸੀਵਰੇਜ ਦੀ ਮੁਸ਼ਕਲ ਹੈ, ਕੁਟੀ ਰੋਡ ਦੀ ਮੁਸ਼ਕਲ ਹੈਗੀ ਹੈ। ਸਾਰੀਆਂ ਮੁਸ਼ਕਲਾਂ ਲੋਕਾਂ ਦੇ ਸਵਾਲ ਹੈਗੇ ਆ ਤੁਹਾਡੇ ਤੱਕ। ਬਾਰਡਰ ਪੱਟੀ ਦੇ ਲੋਕਾਂ ਦੇ ਕਾਫੀ ਮੁਸ਼ਕਲਾਂ ਹੈਗੀਆਂ, ਕਦੋਂ ਤੱਕ ਇਹਨਾਂ ਦਾ ਹੱਲ ਹੋਣ ਵਾਲਾ?
ਜਿਹੜਾ ਲੋਕਾਂ ਦਾ ਪੈਸਾ ਲੋਕਾਂ ਤੇ ਲਾਇਆ ਜਾ ਰਿਹਾ ਕਿ ਗੱਪ ਮਾਰਨ ਨੂੰ ਤਾਂ ਜਿੰਨੇ ਕੋ ਮਰਜ਼ੀ ਮਾਰ ਲਵੇ, ਪਰ ਅਸਲ ਕਹਾਣੀ ਇਹ ਹੈ।
ਹੂੰ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਨੂੰ ਲੈ ਕੇ ਪੂਰੇ ਭਾਰਤ ਦੇ ਵਿੱਚ ਸਰਗਰਮੀਆਂ ਤੇਜ਼ ਦਿਖਾਈ ਦੇ ਰਹੀਆਂ ਨੇ, ਜਿਸ ਨੂੰ ਲੈ ਕੇ ਫਿਰੋਜ਼ਪੁਰ ਹਲਕੇ ਦੀ ਗੱਲ ਕਰਦੇ ਹਾਂ ਤਾਂ ਫਿਰੋਜ਼ਪੁਰ ਲੋਕ ਸਭਾ ਹਲਕੇ ਦੇ ਵਿੱਚ ਵੀ ਵੱਖ-ਵੱਖ ਪਾਰਟੀਆਂ ਦੇ ਆਗੂ ਲਗਾਤਾਰ ਪਿੰਡਾਂ ਦੇ ਵਿੱਚ ਵਿਚਰ ਰਹੇ ਆ। ਪਰ ਇਹਨਾਂ ਤਮਾਮ ਗੱਲਾਂ ਤੇ ਗੱਲਬਾਤ ਕਰਨੀ ਅੱਜ ਸਾਡੇ ਨਾਲ ਹਲਕਾ ਗੁਰੂ ਹਰਸਹਾਏ ਦੇ ਵਿਧਾਇਕ ਸਰਦਾਰ Fauja Singh Sarari ਹੋਰੀ ਨਾਲ ਨੇ, ਨਾਲ ਹੀ ਉਹ ਸਾਬਕਾ ਕੈਬਿਨਿਟ ਮੰਤਰੀ ਨੇ। ਤਮਾਮ ਗੱਲਾਂ ਕਰਨੀਆਂ ਨੇ ਹਲਕਾ ਗੁਰੂ ਹਰਸਹਾਏ ਸੰਬੰਧ ਦੇ ਨਾਲ, ਪੰਜਾਬ ਦੀ ਰਾਜਨੀਤੀ ਨਾਲ। ਸਰਾਰੀ ਸਾਹਿਬ, ਸੱਚ ਕਹੂੰ ਤਾਂ ਸਵਾਗਤ ਹੈ ਜੀ।
ਸੱਚ ਕਹੂੰ ਦਾ ਧੰਨਵਾਦ ਜੀ। ਨਾਂ ਤੋਂ ਪਤਾ ਲੱਗਦਾ ਕਿ ਸੱਚ ਕਹੂੰ, ਇਹ ਹਮੇਸ਼ਾ ਹੀ ਸੱਚ ਕਹਿੰਦੇ ਨੇ, ਸੱਚ ਦੇ ਪੁਜਾਰੀ ਨੇ।
ਹੂੰ
ਮੈਨੂੰ ਵੀ ਉਮੀਦ ਹੈ ਕਿ ਸੱਚ ਦੇ ਪੁਜਾਰੀ ਬਣ ਕੇ ਸੱਚ ਕਹੂੰ ਅੱਗੇ ਲੋਕਾਂ ਤੱਕ ਪਹੁੰਚੇ।
ਸਰਾਰੀ ਸਾਹਿਬ, ਆਮ ਆਦਮੀ ਪਾਰਟੀ ਨੂੰ ਪੌਣੇ ਦੋ ਸਾਲ ਹੋ ਗਏ ਪੰਜਾਬ ਦੇ ਵਿੱਚ ਸਰਕਾਰ ਬਣਿਆ ਨੂੰ। ਦੋ ਸਾਲਾਂ ਦੀ ਕਾਰਗੁਜ਼ਾਰੀ ਤੁਹਾਡੀ ਸਰਕਾਰ ਦੀ ਕੀ ਹੈ ਜੀ?
ਸਾਡੀ ਕਾਰਗੁਜ਼ਾਰੀ ਜਦੋਂ ਦੀ ਸਰਕਾਰ ਬਣੀ ਹੈ, ਪਹਿਲਾ ਏਜੰਡਾ ਹੀ ਇਹੀ ਸੀ ਲੋਕ ਹਿੱਤ ਲੋਕਾਂ ਵਾਸਤੇ।
ਹੂੰ
ਜਿਵੇਂ ਸਿੱਖਿਆ ਦੀ ਗੱਲ ਸੀ, ਸਿੱਖਿਆ, ਸਿਹਤ ਸਹੂਲਤਾਂ, ਬਿਜਲੀ, ਪਾਣੀ, ਜਿਹੜੀਆਂ ਨਾਲ ਇਨਸਾਨ ਨੂੰ ਜਿਉਂਦਾ ਰਹਿਣ ਵਾਸਤੇ ਜ਼ਰੂਰੀ ਹੈ, ਪਹਿਲਾਂ ਉਹਨਾਂ ਦੀ ਪੂਰਤੀ ਕਰਨੀ।
ਹੂੰ
ਉਹ ਚੱਲ ਰਿਹਾ, ਤੁਹਾਨੂੰ ਪਤਾ ਹੀ ਹੈ, ਤੁਹਾਡੇ ਸਾਹਮਣੇ ਹੈ ਕਿ ਉਹ ਹਰੇਕ ਪਰਿਵਾਰ ਨੂੰ ਛੇ ਸੌ ਯੂਨਿਟ ਦੋ ਮਹੀਨਿਆਂ ਦੀ ਬਿਜਲੀ ਫ੍ਰੀ ਹੋਈ ਹੈ।
ਹੂੰ ਹੂੰ
ਸਰਕਾਰੀ ਸਕੂਲਾਂ ਦੀ ਮੁਹਾਰ ਬਦਲੀ ਜਾ ਰਹੀ ਹੈ, ਅਧਿਆਪਕ ਬੜੇ ਐਫੀਸ਼ੀਐਂਟ ਭਰਤੀ ਕੀਤੇ ਜਾ ਰਹੇ ਨੇ।
ਹੂੰ
ਅਤੇ ਕੋਸ਼ਿਸ਼ ਇਹੀ ਜਾਰੀ ਰਹੀ ਹੈ ਕਿ ਜਿਹੜਾ ਲੋਕਾਂ ਦਾ ਧਨ ਹੈ ਲੋਕਾਂ 'ਤੇ ਖਰਚ ਕੀਤਾ ਜਾਵੇ। ਜਦੋਂ ਦੀ ਸਰਕਾਰ ਬਣੀ ਹੈ, ਠੀਕ ਹੈ, ਵਿਰੋਧੀ ਧਿਰਾਂ ਨੇ ਇਹ ਰਾਗ ਅਲਾਪਦੇ ਰਹਿੰਦੇ ਆ ਵੀ ਕੰਮ ਨਹੀਂ ਹੋ ਰਹੇ।
ਹੂੰ
ਕੰਮ ਸਾਰੇ ਹੋ ਰਹੇ ਨੇ, ਜਿਹੜੇ ਉਹ ਚਾਹੁੰਦੇ ਉਹ ਨਹੀਂ ਹੋ ਰਹੇ।
ਹੂੰ
ਜਿਹੜੇ ਉਹ ਚਾਹੁੰਦੇ ਸੀ ਨਾ ਰੇਤੇ ਖੱਡੇ ਖੁੱਡੇ ਚਲਾਉਂਦੇ ਜਾਂ ਗੰਦੇ ਕੰਮ ਕਰਦੇ ਸੀ, ਉਹ ਨਹੀਂ ਹੋ ਰਹੇ, ਬਾਕੀ ਸਾਰੇ ਕੰਮ ਹੋ ਰਹੇ ਨੇ।
ਹੂੰ
ਜ਼ਿੰਦਗੀ ਬੜੀ ਸਮੂਥਲੀ ਚੱਲ ਰਹੀ ਹੈ। ਤੁਸੀਂ ਗੁਰੂ ਸਾਹਿਬ 'ਚ ਆਪ ਲੋਕਾਂ ਨੂੰ ਪੁੱਛ ਕੇ ਦੇਖਿਓ, ਕੋਈ ਪਰਚਾ ਨਹੀਂ, ਕੋਈ ਰਾਜਨੀਤਿਕ ਸ਼ੈ ਨਹੀਂ।
ਹੂੰ ਹੂੰ
ਜਿਹੜਾ ਕੋਈ ਬੰਦਾ ਲੜਾਈ ਝਗੜਾ ਕਰਦਾ, ਸਾਡੀ ਕੋਸ਼ਿਸ਼ ਇਹ ਰਹਿੰਦੀ ਜਦੋਂ ਕੋਈ ਮੇਰੇ ਕੋਲ ਆ ਜਾਂਦਾ ਕਿ ਭਾਈ ਬੈਠ ਕੇ ਰਾਜੀਨਾਮਾ ਕਰ ਲਓ, ਸਹਿਮਤੀ ਕਰ ਲਓ, ਕੋਈ ਗੱਲ ਨਹੀਂ, ਜਿਉਂਦੇ ਇਨਸਾਨ
ਹੂੰ ਹੂੰ ਰਾਜੀਨਾਮੇ ਤੋਂ ਵੱਡੀ ਚੀਜ਼ ਨਹੀਂ ਹੈ।
ਜਿਉਂਦਾ ਇਨਸਾਨ ਝਗੜਾ ਹੋ ਹੀ ਜਾਂਦਾ, ਪਰ ਜਦੋਂ ਕੋਈ ਨਹੀਂ ਹਟਦਾ ਤਾਂ ਉਹਦੇ ਖਿਲਾਫ ਕਾਰਵਾਈ ਹੁੰਦੀ ਹੈ।
ਹੂੰ
ਪਰ ਮੈਂ ਅੱਜ ਤੱਕ ਕਦੇ ਕਿਸੇ ਦੀ ਸਿਫਾਰਿਸ਼ ਨਹੀਂ ਕੀਤੀ ਵੀ ਇਹਦੇ ਖਿਲਾਫ ਪਰਚਾ ਦਿੱਤਾ ਜਾਵੇ, ਇਹਨੇ ਨਾ ਦਿੱਤਾ ਜਾਵੇ, ਕਿਉਂਕਿ ਪੁਲਿਸ ਨੂੰ ਆਜ਼ਾਦਾਨਾ ਕੰਮ ਕਰਨ ਦੀ ਆਗਿਆ ਵੀ ਤੁਸੀਂ ਕਾਨੂੰਨ ਅਨੁਸਾਰ ਕੰਮ ਕਰਦੇ ਰਹੋ।
ਹੂੰ
ਮੇਰੇ ਕੋਲ ਤਾਂ ਜੇ ਕੋਈ ਆ ਵੀ ਜਾਂਦਾ, ਅਫਸਰ ਸਾਹਿਬਾਨ ਵੀ ਆਉਂਦੇ, ਇਹੀ ਕਹਿੰਦੇ ਵੀ ਕਾਨੂੰਨ ਅਨੁਸਾਰ ਕੰਮ ਕਰੋ।
ਹੂੰ ਹੂੰ
ਤੇ ਆਮ ਆਦਮੀ ਪਾਰਟੀ ਲੋਕ ਹਿੱਤ ਵਿੱਚ ਕੰਮ ਕਰ ਰਹੀ, ਨਿੱਜ ਹਿੱਤ ਵਿੱਚ ਕੋਈ ਕੰਮ ਨਹੀਂ ਕਰ ਰਹੀ।
ਲੋਕ ਹਿੱਤ 'ਚ ਕੰਮ ਕਰਦੀ ਤੇ ਲੋਕਾਂ 'ਚ ਨਿਕਲੀ ਹੋਈ ਪਾਰਟੀ ਹੈ। ਲੋਕਾਂ ਦੀਆਂ ਕੁਝ ਮੁਸ਼ਕਲਾਂ ਹੈਗੀਆਂ, ਤੁਹਾਡੇ ਹਲਕੇ ਨਾਲ ਸੰਬੰਧਿਤ ਗੱਲ ਕਰ ਲੈਂਦੇ ਹਾਂ। ਸਟੇਡੀਅਮ ਦੀ ਮੁਸ਼ਕਲ ਹੈਗੀ ਆ, ਲਾਈਟਾਂ ਦੀ ਮੁਸ਼ਕਲ ਹੈ, ਸੀਵਰੇਜ ਦੀ ਮੁਸ਼ਕਲ ਹੈ, ਕੁਟੀ ਰੋਡ ਦੀ ਮੁਸ਼ਕਲ ਹੈਗੀ ਹੈ। ਸਾਰੀਆਂ ਮੁਸ਼ਕਲਾਂ ਲੋਕਾਂ ਦੇ ਸਵਾਲ ਹੈਗੇ ਆ ਤੁਹਾਡੇ ਤੱਕ। ਬਾਰਡਰ ਪੱਟੀ ਦੇ ਲੋਕਾਂ ਦੇ ਕਾਫੀ ਮੁਸ਼ਕਲਾਂ ਹੈਗੀਆਂ, ਕਦੋਂ ਤੱਕ ਇਹਨਾਂ ਦਾ ਹੱਲ ਹੋਣ ਵਾਲਾ?
ਦੇਖੋ ਜੀ, ਸਟੇਡੀਅਮ ਬਣਨੇ ਸ਼ੁਰੂ ਹੋ ਗਏ ਨੇ, ਕਮਿਊਨਿਟੀ ਹਾਲ ਬਣਨੇ ਸ਼ੁਰੂ ਹੋ ਗਏ ਨੇ, ਸੜਕਾਂ ਬਣ ਰਹੀਆਂ ਨੇ, ਸਕੂਲਾਂ ਨੂੰ ਗ੍ਰਾਂਟਾਂ ਬਹੁਤ ਵੱਡੇ ਪੱਧਰ 'ਤੇ ਦਿੱਤੀਆਂ ਗਈਆਂ, ਜਿਹਦੇ ਵਿੱਚ ਉਹ ਬਾਊਂਡਰੀ ਜਿਹੜੇ ਖੁੱਲ੍ਹੇ ਸੀ ਉਹ ਉਹਦੀ ਕੰਧਾਂ ਕੀਤੀਆਂ ਜਾ ਰਹੀਆਂ ਨੇ।
ਹੂੰ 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 ਹੂੰ
ਤਾਂ ਮਤਲਬ ਹਰ ਕੰਮ ਵਧੀਆ ਕੀਤਾ ਜਾ ਰਿਹਾ। ਜਿਹੜਾ ਲੋਕਾਂ ਦਾ ਪੈਸਾ ਲੋਕਾਂ 'ਤੇ ਲਾਇਆ ਜਾ ਰਿਹਾ ਕਿ ਗੱਪ ਮਾਰਨ ਨੂੰ ਤਾਂ ਜਿੰਨੇ ਕੋ ਮਰਜ਼ੀ ਮਾਰ ਲਵੇ, ਪਰ ਅਸਲ ਕਹਾਣੀ ਇਹ ਹੈ ਕਿ ਜਿਹੜੀ ਕੰਮ ਦੀ ਰਫ਼ਤਾਰ ਹੈ, ਹਮੇਸ਼ਾ ਪੈਸੇ ਦੀ ਲੋੜ ਤੋਂ ਬਿਨਾਂ, ਪੈਸੇ ਤੋਂ ਬਿਨਾਂ ਕੰਮ ਪੂਰਾ ਨਹੀਂ ਹੁੰਦਾ ਕੋਈ ਵੀ।
ਹੂੰ ਹੂੰ
ਜਿਹੜਾ ਪਹਿਲਾਂ ਕਰਜ਼ਾ ਚੜ੍ਹਾ ਕੇ ਗਏ ਪੰਜਾਬ ਸਰਕਾਰ, ਪਹਿਲੀਆਂ ਸਰਕਾਰਾਂ, ਅਤੇ ਉਹ ਵੀ ਉਤਾਰਨਾ, ਫਿਰ ਅੱਗੇ ਕੰਮ ਵੀ ਚਲਾਉਣਾ, ਸਰਕਾਰੀ ਕਰਮਚਾਰੀਆਂ ਨੂੰ ਤਨਖਾਹਾਂ ਵੀ ਦੇਣੀਆਂ, ਤਾਂ ਕਾਰੋਬਾਰ ਚੱਲ ਰਿਹਾ ਬਿਲਕੁਲ ਸਾਰਾ ਵਧੀਆ ਢੰਗ ਨਾਲ ਚੱਲ ਰਿਹਾ।
ਹੂੰ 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 ਹੂੰ
ਜਿਸ ਤਰ੍ਹਾਂ ਜਿਹੜੀਆਂ ਪੁਲਾਂ ਦਸ ਕਰੋੜ ਦੀ ਬਣਦੀ ਸੀ ਉਹ ਅੱਠ ਵਿੱਚ ਬਣ ਰਹੀਆਂ, ਤਾਂ ਦੋ ਕਰੋੜ ਬਚ ਰਿਹਾ। ਤਾਂ ਉਹੀ ਤੁਹਾਨੂੰ ਪਤਾ ਜਿਸ ਤਰ੍ਹਾਂ ਕੇਜਰੀਵਾਲ ਸਾਹਿਬ ਨੇ ਦੱਸਿਆ ਸੀ ਫਾਰਮੂਲਾ, ਤਾਂ ਉਹ ਪਹਿਲਾਂ ਕੀ ਹੁੰਦਾ ਸੀ ਕਿ ਇਹਨਾਂ ਦੇ ਆਪਦੇ ਹੀ ਠੇਕੇਦਾਰ ਹੁੰਦੇ ਸੀ, ਆਪਦੇ ਹੀ ਟੈਂਡਰ ਸ਼ੈਂਡਰ, ਜਿਵੇਂ ਆਪਣੇ ਗੁਰੂ ਸਾਹਿਬ 'ਚ ਹੋਇਆ ਜਿਹੜਾ ਸੀਵਰੇਜ ਦਾ ਸਿਸਟਮ ਸੀ ਸਾਰਾ ਸਾ ਲਗਭਗ ਸਾਢੇ ਚਾਰ ਕਰੋੜ ਦਾ, ਉਹ ਸਾਰਾ ਐਂ ਹੀ ਬਰਬਾਦ ਕੀਤਾ, ਨਾ ਕੋਈ ਸੀਵਰੇਜ ਚੱਲਿਆ।
ਹੂੰ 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 ਹੂੰ
ਤੋਂ ਪੌਣੇ ਨੱਥ ਉਹਨਾਂ ਨੇ ਜਿਨ੍ਹਾਂ ਨੇ ਬੇਅਦਬੀਆਂ ਕੀਤੀਆਂ ਜਾਂ ਉਹਨਾਂ ਨੇ ਜਿਨ੍ਹਾਂ ਨੇ ਨੁਕਸਾਨ ਕੀਤਾ ਉੱਥੋਂ ਦਾ ਆਪਣੇ ਮੰਡੀ ਦਾ ਜੀ।
ਹੂੰ ਗੁਰੂ ਸਾਹਿਬ ਦਾ। ਨਹਿਰਾਂ ਹੁਣ ਜਿਹੜੀਆਂ ਹੈਗੀਆਂ ਨੇ ਪੱਕੀਆਂ ਹੋ ਰਹੀਆਂ, ਕਿਸਾਨਾਂ ਨੂੰ ਵੱਡਾ ਤੋਹਫਾ ਜਿਹੜਾ ਹੈ ਸਰਕਾਰ ਵੱਲੋਂ ਦਿੱਤਾ ਜਾ ਰਿਹਾ, ਕਿਵੇਂ ਦੇਖ ਰਹੇ ਹੋ?
ਇਹ ਜਿਸ ਤਰ੍ਹਾਂ ਮੈਂ ਇੱਕ ਵੀਡੀਓ ਸੁਣੀ ਸੀ, ਸ਼ਾਇਦ ਤੁਸੀਂ ਕੀਤੀ ਹੈ, ਕੋਈ ਸੱਜਣ ਭਾਜਪਾ ਦਾ ਸੀ ਜਿਹੜਾ ਕਹਿ ਰਿਹਾ ਸੀ ਫਲਾਨਾ ਲੈ ਕੇ ਆਇਆ ਸੀ, ਫਲਾਨਾ ਲੈ ਕੇ ਆਇਆ ਸੀ।
ਹੂੰ
ਲੈ ਕੇ ਕੋਈ ਨਹੀਂ ਆਉਂਦਾ ਹੁੰਦਾ, ਇਹ ਸਰਕਾਰ ਦਾ ਪੈਸਾ, ਲੋਕਾਂ ਦਾ ਪੈਸਾ ਲੋਕਾਂ 'ਤੇ ਖਰਚ ਹੁੰਦਾ ਹੈ।
ਹੂੰ
ਪ੍ਰਪੋਜ਼ਲ ਜ਼ਰੂਰ ਹੁੰਦੀ ਹੈ। ਜੇ ਮੈਂ ਵਿਧਾਇਕ ਹਾਂ ਤਾਂ ਮੇਰੀ ਡਿਊਟੀ ਬਣਦੀ ਹੈ ਬਾਰਡਰ ਪੱਟੀ ਦੀਆਂ ਕਹਿ ਲਈਏ ਜਾਂ ਗੁਰੂ ਸਾਹਿਬ ਦੇ ਹਲਕੇ ਦੀ ਜਿੰਨੀਆਂ ਸਮੱਸਿਆਵਾਂ ਨੇ ਉਹਨਾਂ ਨੂੰ ਉੱਥੇ ਵਿਧਾਨ ਸਭਾ 'ਚ ਲੈ ਕੇ ਜਾਣਾ, ਮੰਤਰੀ ਸਾਹਿਬਾਨ, ਮੁੱਖ ਮੰਤਰੀ ਸਾਹਿਬ ਤੋਂ ਹੱਲ ਕਰਾਉਣਾ, ਕਿਉਂਕਿ ਉਹਨਾਂ ਦਾ ਅਖਤਿਆਰ ਖੇਤਰ ਹੁੰਦਾ।
ਹੂੰ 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 ਹੂੰ
ਤਾਂ ਇਹ ਮੇਰੀ ਡਿਊਟੀ ਬਣਦੀ ਹੈ, ਮੈਂ ਵੀ ਕਰ ਰਿਹਾ। ਕਦੇ ਵੀ ਜਿੰਨੀਆਂ ਮੀਟਿੰਗਾਂ ਆਉਂਦੀਆਂ ਸਾਰੀਆਂ ਪੂਰੀਆਂ ਕਰਦੇ ਹਾਂ, ਵਿਧਾਨ ਸਭਾ 'ਚ ਵੀ ਜਾਂਦੇ ਹਾਂ, ਕੋਸ਼ਿਸ਼ ਕਰਦੇ ਹਾਂ ਕਿ ਆਪਣੇ ਵਿਧਾਨ ਸਭਾ ਦੇ ਜਿੰਨੇ ਵੀ ਮਸਲੇ ਨੇ ਸਾਡੇ ਹਲਕੇ ਦੇ ਨੇ।
ਹੂੰ
ਜਿਸ ਤਰ੍ਹਾਂ ਮੈਂ ਇੱਕ ਮੰਗ ਰੱਖੀ ਹੈ, ਤੁਹਾਨੂੰ ਯਾਦ ਹੋਣਾ ਕਿ ਪਿੱਛੇ ਸੰਦੀਪ ਪਾਠਕ ਜੀ ਆਏ ਸੀਗੇ ਕਿ ਸਾਡੇ ਕੋਲ ਇੱਕ ਲੜਕੀਆਂ ਦਾ ਕਾਲਜ ਹੋ ਜਾਏ ਤਾਂ ਚੰਗਾ ਹੋਏਗਾ, ਕਿਉਂਕਿ ਗਰੀਬ ਪਰਿਵਾਰ ਨੇ, ਨਹੀਂ ਚੰਡੀਗੜ੍ਹ ਜਾ ਸਕਦੇ, ਜਾਂ ਇੱਥੇ ਇੱਕ ਸਾਡੇ ਫਿਰੋਜ਼ਪੁਰ ਡੀ ਏ ਵੀ ਕਾਲਜ ਹੈਗਾ ਲੜਕੀਆਂ ਦਾ, ਉੱਥੋਂ ਤੱਕ ਵੀ ਉਹਨਾਂ ਦੀ ਪਹੁੰਚ ਨਹੀਂ ਹੈ।
ਹੂੰ ਹੂੰ ਹੂੰ
ਅਤੇ ਜੇ ਸਾਡੇ ਇੱਥੇ ਪੰਜੇ ਕੇ, ਗੁਰੂ ਸਾਹਿਬ ਜਾਂ ਜੀਵਾ ਰਾਈ ਜੇ ਕਿਤੇ ਸੈਂਟਰ ਦੇ ਵਿੱਚ ਇੱਕ ਸਾਨੂੰ ਕੋਈ ਲੜਕੀਆਂ ਦਾ ਸਕੂਲ ਮਿਲ ਜਾਂਦਾ, ਸਕੂਲ ਪਹਿਲਾਂ ਸਕੂਲ ਅਤੇ ਨਾਲ ਕਾਲਜ ਵੀ ਬਣ ਜਾਏ ਤਾਂ ਚੰਗਾ ਹੋਵੇਗਾ ਕਿ ਬਾਰਡਰ ਦੇ ਜਿੰਨੇ ਗਰੀਬ ਪਰਿਵਾਰ ਨੇ ਉਹ ਬੱਚੀਆਂ ਪੜ੍ਹ ਜਾਣਗੀਆਂ।
ਹੂੰ ਹੂੰ
ਅਤੇ ਜਿੰਨੀਆਂ ਵੀ ਮੰਗਾਂ ਨੇ, ਜਿਸ ਤਰ੍ਹਾਂ ਲਗਭਗ ਸੋਲਾਂ ਮਾਰਚ ਨੂੰ ਸਹੁੰ ਚੁੱਕੀ ਸੀ, ਸੋਲਾਂ ਮਾਰਚ ਨੂੰ ਦੋ ਸਾਲ ਹੋ ਜਾਣਗੇ ਅਤੇ ਫਿਰ ਤਿੰਨ ਸਾਲ ਅੱਗੇ ਪਏ ਨੇ।
ਹੂੰ
ਤਾਂ ਜਿੰਨੀ ਕੁ ਅਕਾਲ ਪੁਰਖ ਨੇ ਬੁੱਧੀ ਦਿੱਤੀ ਹੈ, ਆਪਣੇ ਇਲਾਕੇ ਦੀ ਹਰ ਜਿੰਨਾ ਕੁਛ ਕਰ ਸਕਦੇ ਕਰਾਂਗੇ।
ਸਕੂਲਾਂ ਦੀ ਗੱਲ ਕਰ ਲਈ, ਕਾਲਜ ਦੀ ਮੰਗ ਰੱਖ ਦਿੱਤੀ ਗਈ, ਸਕੂਲ ਆਫ ਐਮੀਨੈਂਸ ਕੀਤਾ ਗਿਆ ਗੁਰੂ ਸਾਹਿਬ ਲੜਕੀਆਂ ਵਾਲਾ।
ਜੀ
ਹੁਣ ਜਿੱਥੇ ਬਿਲਡਿੰਗ ਬਣੀ, ਲੱਖਾਂ ਰੁਪਏ ਜਿਹੜੀ ਕਰੋੜਾਂ ਰੁਪਏ ਦੀ ਗ੍ਰਾਂਟ ਹੈਗੀ ਹੈ ਸਰਕਾਰ ਮੁਹੱਈਆ ਕਰਨ ਜਾ ਰਹੀ, ਪਰ ਜਗ੍ਹਾ 'ਚ ਉੱਥੇ ਬਣ ਨਹੀਂ ਸਕਦਾ। ਉਹਦੇ ਲਈ ਇੱਕ ਜਗ੍ਹਾ ਖਾਲੀ ਪਈ ਹੈ ਜਿਹੜੀ ਕਬਜ਼ਾ ਸੀ ਕਿਸੇ ਦਾ, ਉਹਨੂੰ ਛੁਡਵਾਇਆ ਗਿਆ ਨਗਰ ਕੌਂਸਲ ਨੂੰ, ਮੰਗ ਹੋ ਰਹੀ ਹੈ, ਹੋ ਸਕਦਾ ਹੱਲ ਜੀ?
ਬਿਲਕੁਲ ਜੀ, ਉਹ ਪਿੱਛੇ ਜਿੰਨੇ ਕਾਉਂਸਲਰ ਸੀ ਸਾਰਿਆਂ ਦੀ ਮੀਟਿੰਗ ਵੀ ਬੁਲਾਈ ਸੀ, ਤੋ ਮਤਾ ਪਾਸ ਕੀਤਾ ਕਿ ਅਸੀਂ ਉਹਨੂੰ ਸਕੂਲ ਨੂੰ ਦੇ ਕੇ ਅਤੇ ਉੱਥੇ ਅਸੀਂ ਬੱਚਿਆਂ ਦੇ ਰਹਿਣ ਵਾਸਤੇ ਹੋਸਟਲ ਬਣਾਈਏ।
ਹੂੰ ਹੂੰ ਹੂੰ
ਤਾਂ ਸਿਸਟਮ ਇਹ ਸੀ ਕਿ ਪਹਿਲਾਂ ਥੱਲੇ ਦੁਕਾਨਾਂ ਬਣਾ ਲਈਏ ਅਤੇ ਉੱਪਰ ਹੋਸਟਲ ਬਣਾ ਲਈਏ, ਪਰ ਉਹਦੇ 'ਚ ਕੋਈ ਸੋਚ ਰਿਹਾ ਸੀ ਅਸੀਂ ਕਿ ਅੱਗੇ ਕੀ ਕਰਨਾ ਸੀ, ਪਰ ਉਹ ਇੱਕ ਸੌ ਪੱਚੀ ਕਰੋੜ ਰੁਪਏ ਬਹੁਤ ਹੈ।
ਹੂੰ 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 ਹੂੰ
ਤਾਂ ਉਹ ਸਿਸਟਮ ਬਣ ਰਿਹਾ ਕਿ ਆਪਾਂ ਕੁਛ ਮਿਊਨਸਪੈਲਿਟੀ ਦੀ ਕਮਾਈ ਵੀ ਬਣੀ ਰਹੇ, ਕਿ ਜਿਸ ਤਰ੍ਹਾਂ ਦੁਕਾਨਾਂ 'ਤੇ ਉਹਨਾਂ ਦਾ ਕਿਰਾਇਆ ਆਉਂਦਾ ਰਹੇ ਅਤੇ ਹੋਸਟਲ ਵੀ ਬਣ ਜਾਵੇ, ਉਹ ਜਲਦੀ ਪੂਰਾ ਕਰ ਲਾਂਗੇ।
ਹੂੰ ਹੂੰ ਨਸ਼ੇ ਦੀ ਗੱਲ ਕਰਦੇ ਹਾਂ, ਪੰਜਾਬ ਦੇ ਵਿੱਚ ਹੁਣ ਜਿਹੜੀਆਂ ਪ੍ਰਾਪਰਟੀਆਂ ਸੀਜ਼ ਕੀਤੀਆਂ ਜਾ ਰਹੀਆਂ, ਪੂਰੇ ਪੰਜਾਬ ਦਾ ਬਿਊਰਾ ਚੱਕ ਲੈਂਦੇ ਹੈਗੇ। ਗੁਰੂ ਸਾਹਿਬ ਤੁਹਾਡਾ ਹਲਕਾ ਹੈਗਾ, ਤੁਹਾਡੇ ਹਲਕੇ ਦੇ ਵਿੱਚ ਵੀ ਪ੍ਰਾਪਰਟੀ ਜ਼ਮੀਨਾਂ ਅੱਠ ਕਿੱਲੇ ਇੱਕ ਸੀਜ਼ ਕਰ ਦਿੱਤੀ ਗਈ, ਕੋਠੀਆਂ ਤੱਕ ਸੀਜ਼ ਕੀਤੀਆਂ ਜਾਂਦੀਆਂ, ਜਿਵੇਂ ਕਿਵੇਂ ਦੇਖ ਰਹੇ ਹੋ? ਪੁਲਿਸ ਵੀ ਹੁਣ ਵਧੀਆ ਤਰੀਕੇ ਕੰਮ ਕਰਨ ਲੱਗੀ, ਕਹਿੰਦੇ ਦਬਾਅ ਦੇ ਨਾਲ ਸਭ ਕੁਝ ਹੁੰਦਾ।
ਨਹੀਂ, ਇਹ ਠੀਕ ਹੈ ਤੁਹਾਡੀ ਗੱਲ ਕਿ ਜਦੋਂ ਰਾਜਨੀਤਿਕ ਲੋਕ ਖੁਦ ਸ਼ਹਿ ਦਿੰਦੇ ਸੀ ਉਦੋਂ ਇਹ ਲੋਕ ਪਨਪਦੇ ਰਹੇ, ਨਸ਼ੇ ਦੇ ਸੌਦਾਗਰ ਜਿਹੜੇ ਸੀ ਵੱਧਦੇ ਵੱਧਦੇ ਗਏ।
ਹੂੰ ਹੂੰ ਹੂੰ
ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ ਉਦੋਂ ਦੇ ਘਟਣੇ ਸ਼ੁਰੂ ਹੋਏ ਨੇ।
ਹੂੰ ਹੂੰ
ਜਿਹੜੀ ਪ੍ਰਾਪਰਟੀ ਸੀਜ਼ ਹੋਣੀ ਇੱਕ ਨਿਯਮ ਹੁੰਦਾ ਕਿ ਜਿਹੜੀ ਜਾਇਦਾਦ ਕਿਸੇ ਨੇ ਲੁੱਟ ਖੋਹ ਕਰਕੇ, ਨਸ਼ੇ ਵੇਚ ਕੇ, ਇੱਧਰ ਉੱਧਰ ਬਿਨਾਂ ਮਿਹਨਤ ਕੀਤੇ ਕਮਾਈ ਹੁੰਦੀ ਹੈ, ਉਹਨੂੰ ਸਰਕਾਰੀ ਬਣਾਇਆ ਜਾਵੇ, ਉਹ ਸੀਜ਼ ਕਰ ਦਿੰਦੇ ਨੇ।
ਹੂੰ ਹੂੰ ਹੂੰ
ਤਾਂ ਇਹ ਇੱਕ ਬਹੁਤ ਵਧੀਆ ਤਰੀਕਾ, ਕਿਉਂਕਿ ਜਦੋਂ ਕਿਸੇ ਨਾਲ ਕੋਈ ਹੋਰ ਕੋਈ ਜਿਸ ਤਰ੍ਹਾਂ ਆਮ ਤੌਰ 'ਤੇ ਪਹਿਲਾਂ ਹੋ ਜਾਂਦਾ ਸੀ, ਹੁਣ ਤਾਂ ਨਹੀਂ ਹੈ, ਕੋਈ ਕੁੱਟਮਾਰ ਹੋ ਜਾਂਦੀ ਸੀ ਜਾਂ ਤਾਂ ਉਹ ਇੱਕ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੋ ਜਾਂਦੀ ਸੀ।
ਹੂੰ ਹੂੰ ਹੂੰ
ਇਹ ਕਾਨੂੰਨ ਦੇ ਅਨੁਸਾਰ ਵਧੀਆ ਕਿ ਜਿਹੜੀ ਪ੍ਰਾਪਰਟੀ ਉਹਨਾਂ ਨੇ ਨਸ਼ੇ ਵੇਚ ਕੇ ਬਣਾਈ ਹੈ ਉਹਨੂੰ ਸੀਜ਼ ਕਰ ਦੇਣਾ, ਤਾਂ ਬੰਦਾ ਸੋਚਦਾ ਕਿ ਜਿਹੜੇ ਬਣਾਏ ਸੀ ਮਾੜੇ ਕਰਮ ਕਰਕੇ ਜਾਇਦਾਦ ਬਣਾਈ ਸੀ, ਜਿਹੜੀ ਰਹੀ ਨਹੀਂ ਤਾਂ ਫਾਇਦਾ ਕੀ ਹੈ।
ਹੂੰ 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 ਜਿਹੜੇ ਨਵਾਂ ਕੰਮ ਕਰਦੇ ਉਹਨਾਂ ਨੂੰ ਸੇਧ ਵੀ ਮਿਲਦੀ ਆ ਵੀ ਟਿਕ ਜਾਈਏ।
ਇਸ ਕਰਕੇ ਇਹ ਸਮਾਜ ਹਾਂ ਹਾਂ ਬਿਲਕੁਲ ਉਹਨਾਂ ਨੂੰ ਸੇਧ ਮਿਲਦੀ ਹੈ, ਪਰ ਮੈਂ ਸਾਰਿਆਂ ਤੋਂ ਮੰਗ ਕਰਾਂਗਾ ਹਲਕਾ ਨਿਵਾਸੀਆਂ ਤੋਂ ਕਿ ਸਾਥ ਦੇਣ, ਫਿਰ ਉਹ ਦਿਨ ਦੂਰ ਨਹੀਂ ਜਿੱਦੇ ਇਹ ਨਸ਼ਾ ਮੁਕਤ ਪੰਜਾਬ ਵੀ ਹੋ ਜਾਏਗਾ, ਭਾਰਤ ਵੀ ਹੋ ਜਾਣਗਾ।
ਹਾਂ। ਹੂੰ ਹੂੰ ਹੂੰ
ਲੋਕਾਂ ਦੇ ਸਹਿਯੋਗ ਦੀ ਲੋੜ ਹੈ।
ਸੀ ਐਮ ਮਾਨ ਸਾਹਿਬ ਹਮੇਸ਼ਾ ਗੱਲ ਕਹਿੰਦੇ ਆ ਵੀ ਜੇ ਇਹ ਲੋਕ ਪੜ੍ਹਾਉਣਾ ਨਹੀਂ ਚਾਹੁੰਦੇ, ਜੇ ਪੜ੍ਹਨਗੇ ਤੇ ਨੌਕਰੀਆਂ ਮੰਗਣਗੇ। ਪੜ੍ਹੀ ਦੀ ਗੱਲ ਆਉਂਦੀ ਹੈ ਤਾਂ ਲਾਇਬ੍ਰੇਰੀਆਂ ਜਿਹੜੀਆਂ ਹੈਗੀਆਂ ਨੇ ਕੋਈ ਪਿੰਡਾਂ 'ਚ ਖੋਲ੍ਹੀਆਂ ਜਾ ਰਹੀਆਂ ਨੇ।
ਹਾਂਜੀ, ਲਾਇਬ੍ਰੇਰੀਆਂ ਆਪਾਂ ਛੇ ਲਾਇਬ੍ਰੇਰੀਆਂ ਖੋਲ੍ਹ ਰਹੇ ਹਾਂ।
ਹੂੰ
ਇੱਕ ਲਾਇਬ੍ਰੇਰੀ ਲਾਇਬ੍ਰੇਰੀ ਵਾਸਤੇ ਲਗਭਗ ਤੀਹ ਲੱਖ ਰੁਪਇਆ, ਤੀਹ ਲੱਖ ਰੁਪਇਆ ਬਹੁਤ ਹੁੰਦਾ।
ਹੂੰ ਹੂੰ
ਅਤੇ ਸਾਡੇ ਆਪਣੇ ਤਾਂ ਤੁਹਾਨੂੰ ਪਤਾ ਆਪਾਂ ਇੱਕ ਇੱਥੇ ਬਣਾਉਣ ਜਾ ਰਹੇ ਹਾਂ ਗੋਲੂ ਕੇ ਜਾਂ ਜਿੱਥੇ ਜਗ੍ਹਾ ਆਪਾਂ ਨੂੰ ਮੁਕੱਰਰ ਕਰਦੇ, ਤਾਂ ਛੇ ਲਾਇਬ੍ਰੇਰੀਆਂ ਨੇ।
ਹੂੰ ਅੱਛਾ, ਪੂਰੇ ਹਲਕੇ 'ਚ
ਪਹਿਲਾਂ ਕੀ ਹੁੰਦਾ ਸੀ, ਹਾਂ ਪਹਿਲਾਂ ਕੀ ਹੁੰਦਾ ਸੀ ਕਿ ਬਣਾਵਾਂਗੇ ਤਾਂ ਪਿੰਡ ਪਿੰਡ, ਪਰ ਸ਼ੁਰੂਆਤ ਕੀਤੀ ਹੈ ਨਾ, ਹਰ ਕੰਮ ਦੀ ਸ਼ੁਰੂਆਤ ਕਰਨ ਵੇਲੇ ਜਿਸ ਤਰ੍ਹਾਂ ਦਸ ਸਟੇਡੀਅਮ ਹੈ, ਛੇ ਲਾਇਬ੍ਰੇਰੀਆਂ, ਕਮਿਊਨਿਟੀ ਹਾਲ ਦੋ, ਅਜੇ ਹੋਰ ਸ਼ੁਰੂਆਤ ਕਰਨੀ ਪੈਂਦੀ।
ਹੂੰ ਹੂੰ
ਜਿਸ ਤਰ੍ਹਾਂ ਆਪਾਂ ਮੁਹੱਲਾ ਕਲੀਨਿਕ ਦੀ ਗੱਲ ਕਰਦੇ ਹਾਂ, ਹੁਣ ਥੋੜ੍ਹੇ ਆ ਤੇ ਇਹ ਘਰ ਘਰ ਪਹੁੰਚਾਉਣੇ ਆ, ਹਰੇਕ ਪਿੰਡ 'ਚ ਮੁਹੱਲਾ ਕਲੀਨਿਕ ਬਣਾਉਣਾ, ਪਰ ਸਮੇਂ ਦੀ ਲੋੜ ਹੈ, ਅੱਗੇ ਪੈਸੇ ਦੀ ਲੋੜ ਹੈ, ਤਾਂ ਜਲਦੀ ਤੋਂ ਜਲਦੀ ਇਹ ਸਾਰੀਆਂ ਜਿੰਨੀਆਂ ਵੀ ਵਾਅਦੇ ਕੀਤੇ ਆਮ ਆਦਮੀ ਪਾਰਟੀ ਨੇ, ਉਹ ਪੰਜ ਸਾਲਾਂ ਦੇ ਸਮੇਂ 'ਚ ਪੂਰੇ ਕੀਤੇ ਜਾਣਗੇ ਤੇ ਅਗਲੀ ਵਾਰੀ ਕਿਸੇ ਨੂੰ ਇਹ ਨਹੀਂ ਕਹਿਣਾ ਪਵੇਗਾ, ਜਿਸ ਤਰ੍ਹਾਂ ਅਸੀਂ ਕਹਿੰਦੇ ਹਾਂ ਨਾ ਕਈ ਵਾਰੀ ਕੰਮ ਬੋਲਦੇ ਨੇ, ਤਾਂ ਜਦੋਂ ਜਿਸ ਤਰ੍ਹਾਂ ਦਾ ਆਮ ਆਦਮੀ ਪਾਰਟੀ ਕੰਮ ਕਰੇਗੀ, ਲੋਕ ਰਾਜ ਵਿੱਚ ਫਿਰ ਲੋਕ ਤੁਹਾਨੂੰ ਪਤਾ ਹੀ ਹੈ, ਜਿਹੜਾ ਕੰਮ ਕਰਦਾ ਉਹਨੂੰ ਮੌਕਾ ਦਿੰਦੇ, ਜਿਹੜਾ ਨਹੀਂ ਕਰਦਾ ਤੁਸੀਂ ਦੇਖਿਆ ਹੀ ਹੈ, ਆਟੇ 'ਚ ਵਾਲ ਕੱਢ ਕੇ ਸਿੱਟਿਆ। ਜਿਹੜੇ ਲੋਕਾਂ ਨੇ ਜੱਦੀ ਸੀ ਆਪਣੇ ਆਪ ਨੂੰ ਕਦੇ ਉਹਨਾਂ ਸੋਚਿਆ ਹੀ ਨਹੀਂ ਸੀ ਵੀ ਅਸੀਂ ਹਾਰਾਂਗੇ, ਹਾਂ ਉਹ ਹਾਰੇ ਆ।
ਥੰਮ ਲਾ ਦੇ,
ਕਿਉਂ ਹਾਰੇ ਆ? ਕਿ ਲੋਕ ਰਾਜ ਵਿੱਚ ਲੋਕ ਵੱਡੇ ਹੁੰਦੇ ਨੇ। ਮੈਂ ਵੀ ਹੁਣ ਜਿੱਥੇ ਜਾਂਦਾ ਪਿੰਡਾਂ 'ਚ ਲੋਕਾਂ ਨੂੰ ਹੌਸਲਾ ਦਿੰਦੇ। ਪਹਿਲਾਂ ਲੋਕ ਦਬੇ ਹੋਏ ਸੀ, ਆਵਾਜ਼ ਬੁਲੰਦ ਨਹੀਂ ਕਰਦੇ ਸੀ, ਬੋਲਦੇ ਨਹੀਂ ਸੀ। ਉਹ ਸੋਚਦੇ ਸੀ ਕਿ ਜੇ ਅਸੀਂ ਕਿਸੇ ਐਮ ਐਲ ਏ ਦੇ ਖਿਲਾਫ ਬੋਲਾਂਗੇ ਤਾਂ ਸਾਡੇ ਤੇ ਪਰਚੇ ਹੋ ਜਾਣਗੇ। ਹੁਣ ਬੜੀ ਖੁੱਲ੍ਹ, ਮੈਂ ਤਾਂ ਆਪ ਜਦੋਂ ਪ੍ਰਚਾਰ ਕਰਦਾ ਸੀ, ਲੋਕ ਨੌਜਵਾਨ ਬੱਚਿਆਂ ਨੂੰ ਮਾਈਕ ਦੇ ਕੇ ਗੱਲ ਕਰਨੀ, ਬੋਲੋ, ਤੇ ਅੱਜ ਬੋਲਦੇ ਨੇ। ਜੇ ਕੋਈ ਠੀਕ ਬੋਲਦਾ ਤਾਂ ਚੰਗੀ ਗੱਲ ਹੈ, ਜੇ ਕੋਈ ਗਲਤ ਵੀ ਬੋਲ ਜਾਂਦਾ, ਅਸੀਂ ਕਿਸੇ ਨੂੰ ਕਿਹਾ ਆਜ਼ਾਦੀ ਹੈ ਕੋਈ ਨੂੰ ਬੋਲੋ, ਪਰ ਇੱਕ ਜਿਹੜੀ ਮਰਿਆਦਾ 'ਚ ਰਹਿ ਕੇ ਗੱਲ ਕਰਿਆ ਕਰੋ ਕਿ ਕਿਸੇ ਤੇ ਪਰਸਨਲ ਅਟੈਕ ਕਰਨਾ ਠੀਕ ਨਹੀਂ। ਤਾਂ ਕੋਈ ਨਾਲ ਸਮਝਾਉਣੇ ਵੀ ਹੈ ਪੂਰੀ ਆਜ਼ਾਦੀ 'ਚ। ਹੁਣ ਹਰੇਕ ਨੌਜਵਾਨ ਤੁਸੀਂ ਦੇਖਿਆ ਹੋਣਾ ਕਿ ਕਿੰਨੇ ਨੌਜਵਾਨ ਆਗੂ ਅੱਜ ਇਹ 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 ਆਮ ਆਦਮੀ ਪਾਰਟੀ ਦੀ ਦੇਣ ਹੈ ਕਿ ਕਿੰਨੇ ਮੈਂਬਰ ਪਾਰਲੀਮੈਂਟ ਦੀ ਚੋਣ ਲੜਨ ਨੂੰ ਤਿਆਰ ਨੇ।
ਹੂੰ ਹੈਗੇ ਆ।
ਇਹ ਹੈ ਇਹ ਹੈ ਆਜ਼ਾਦੀ, ਅਸਲ ਆਜ਼ਾਦੀ, ਡੈਮੋਕ੍ਰੇਸੀ ਨੂੰ ਲੋਕਤੰਤਰ ਕਹਿੰਦੇ। ਪਹਿਲਾਂ ਕਿਹੜੀ ਆਜ਼ਾਦੀ ਸੀ? ਦੋ ਪਰਿਵਾਰ ਸੀ ਆਪਣੇ ਹਲਕੇ ਗੁਰੂ ਸੇ, ਤੀਜੇ ਨੂੰ ਸਿਰ ਨਹੀਂ ਚੁੱਕਣ ਦਿੰਦੇ ਸੀ।
ਹੂੰ
ਤੇ ਜਦੋਂ ਦੀ ਆਮ ਆਦਮੀ ਪਾਰਟੀ ਆਈ ਹੈ, ਦੇਖ ਲਓ ਕਿੰਨੇ ਐਮਪੀ ਮੁੰਡੇ ਨੌਜਵਾਨ ਤਿਆਰ ਨੇ, ਕਿੰਨੇ ਐਮਐਲਏ ਬਣਨ ਨੂੰ ਤਿਆਰ ਨੇ, ਬੜਾ ਕੁਝ ਹੋਏਗਾ ਜੀ। ਆਜ਼ਾਦੀ ਅਸਲ ਅਸਲ ਡੈਮੋਕ੍ਰੇਸੀ ਹੈ।
ਸਰ ਸਾਹਿਬ, ਪਿੰਡਾਂ 'ਚ ਅਸੀਂ ਵੀ ਜਾਂਦੇ ਹਾਂ, ਲੋਕਾਂ ਨਾਲ ਮਿਲਦੇ ਵੀ ਹੈਗੇ ਹਾਂ, ਚਾਹੇ ਤੁਹਾਡੇ ਵਿਰੋਧੀ ਹੈਗੇ ਆ, ਵਿਰੋਧੀ ਤੰਜ ਤਾਂ ਕੱਸ ਸਕਦੇ ਹੈਗੇ ਆ, ਪਰ ਇੱਕ ਗੱਲ ਇਹ ਕਹੀ ਜਾਂਦੀ, ਕਹਿੰਦੇ ਪਰਚਿਆਂ ਵਾਲੀ ਜਿਹੜੀ ਰਾਜਨੀਤੀ ਗੁਰੂ ਹਰਸਹਾਏ ਦੇ ਵਿੱਚ ਚੱਲਦੀ ਸੀ, ਨਹੀਂ ਤਾਂ ਕਹਿੰਦੇ ਹੋਰ ਬਣੇ ਹੁੰਦੇ ਤਾਂ ਉਹਨੂੰ ਸਿਰ ਪਾਟੇ ਹੁੰਦੇ, ਉਹ ਨਹੀਂ ਹੈਗਾ, ਦੇਖਣ ਨੂੰ ਨਹੀਂ ਮਿਲ ਰਿਹਾ।
ਠੀਕ ਸਾਹਿਬ, ਮੈਂ ਤਾਂ ਉਹਨਾਂ ਨੂੰ ਵੀ ਇਹ ਬੇਨਤੀ ਕਰਾਂਗਾ, ਵਿਰੋਧੀ ਤਾਂ ਸ਼ਬਦ ਵੀ ਵੈਸੇ ਮਾੜਾ, ਜੇ ਸਹਿਯੋਗੀ ਕਿਹਾ ਜਾ ਤਾਂ ਚੰਗੀ ਗੱਲ ਹੈ।
ਹੂੰ
ਮੰਨ ਲਓ ਆਪਾਂ ਨਸ਼ੇ ਦੀ ਰੋਕਣ ਦੀ ਗੱਲ ਕਰਦੇ ਹਾਂ ਤੇ ਸਾਰੇ ਪਾਰਟੀਆਂ ਸਹਿਯੋਗ ਕਰਨਾ ਫਰਜ਼ ਬਣਦਾ ਕਿ ਨੁਕਤਾਚੀਨੀ ਘੱਟ ਕਰਨ, ਸਗੋਂ ਸਹਿਯੋਗ ਕਰਨ।
ਸਹਿਯੋਗ ਨਾਲ ਬਿਲਕੁਲ,
ਮੈਂ ਤਾਂ ਇੱਕ ਦਿਨ ਵੈਸੇ ਹੀ ਗੱਲ ਕੀਤੀ ਸੀ ਵੀ ਆਪਾਂ ਗੁਰੂ ਸਾਹਿਬ ਬਿਠਾ ਕੇ ਸਾਰਿਆਂ ਨੂੰ ਬੁਲਾ ਹੀ ਲੈਂਦੇ, ਆਓ ਭਾਈ ਸਹਿਯੋਗ ਦਿਓ, ਆਪੋ ਆਪਣੀ ਰਾਏ ਦਿਓ, ਜਿਹੜੀਆਂ ਚੰਗੀਆਂ ਰਾਏ ਆਪਾਂ ਉਹਦੇ ਮੁਤਾਬਕ ਕੰਮ ਕਰਾਂਗੇ।
ਹੂੰ
ਤਾਂ ਜਦੋਂ ਅਸੀਂ ਇੱਕ ਗੰਦੀ ਰਾਜਨੀਤੀ ਦੇ ਸ਼ਿਕਾਰ ਹੋ ਜਾਂਦੇ ਹਾਂ ਨਾ, ਫਿਰ ਅਸੀਂ ਨਿੰਦਣ ਤੋਂ ਬਿਨਾਂ ਕੰਮ ਕੋਈ ਨਹੀਂ। ਤੇ ਚੰਗੀ ਇਹ ਹੁੰਦੀ ਹੈ ਵੀ ਸਾਰੇ ਬੈਠ ਕੇ ਵਿਚਾਰ ਕਰੀਏ ਕਿ ਆਪਾਂ ਦੇਸ਼ ਨੂੰ ਅੱਗੇ ਕਿਵੇਂ ਲੈ ਕੇ ਜਾਣਾ, ਚੰਗੀ ਰਾਜਨੀਤੀ ਹੈ। ਤੇ ਜਿਹੜੇ ਪਰਚਾ ਪੁਰਚਾ ਵਾਲਾ ਕੰਮ ਤਾਂ ਬਿਲਕੁਲ ਗਲਤ ਹੈ, ਜਿਹੜਾ ਕਰੇਗਾ ਭਰੇਗਾ, ਬਾਕੀ ਕਿਸੇ ਨੂੰ ਕੋਈ ਨਹੀਂ ਪੁੱਛੇਗਾ। ਬਹੁਤ ਵਧੀਆ ਜ਼ਿੰਦਗੀ ਜੀ।
ਪੰਜਾਬ ਦੀ ਨੌਜਵਾਨੀ ਨੂੰ ਸੱਚ ਕਹੂੰ ਦੇ ਜ਼ਰੀਏ ਕੀ ਅਪੀਲ ਕਰਨਾ ਚਾਹੁੰਦੇ ਹੋ, ਨਸ਼ੇ ਹਟ ਕੇ ਤੇ ਚੰਗੇ ਕੰਮਾਂ ਵੱਲ ਆ ਜਾਓ?
ਪੰਜਾਬ ਦੇ ਨੌਜਵਾਨਾਂ ਨੂੰ ਮੈਂ ਤੇ ਬੇਨਤੀ ਕਰਾਂਗਾ ਕਿ ਪੰਜਾਬ ਭਾਰਤ ਤੁਹਾਡਾ ਆਪਣਾ ਦੇਸ਼ ਹੈ, ਤੁਸੀਂ ਦੇਸ਼ ਦਾ ਭਵਿੱਖ ਹੋ।
ਹੂੰ ਹੂੰ
ਆਉਣ ਵਾਲੇ ਤੁਸੀਂ ਪ੍ਰਧਾਨ ਮੰਤਰੀ ਬਣਨਾ, ਤੁਸੀਂ ਐਮਪੀ ਬਣਨਾ, ਤੁਸੀਂ ਐਮਐਲਏ ਬਣਨਾ, ਤੁਸੀਂ ਚੰਗੇ ਅਫਸਰ ਬਣਨਾ, ਤੁਸੀਂ ਅੱਗੇ ਆਪਣੇ ਦੇਸ਼ ਨੂੰ ਅੱਗੇ ਲਿਜਾ ਸਕਦੇ ਹੋ।
ਹੂੰ ਹੂੰ
ਤੇ ਮੇਰੀ ਤਾਂ ਇਹੀ ਬੇਨਤੀ ਹੈ ਕਿ ਜਿਹੜੇ ਨੌਜਵਾਨ ਨਸ਼ਾ ਮੁਕਤ ਹੋ ਜਾਓ, ਨਸ਼ੇ ਜਿਹੜੇ ਕਰਦੇ ਹੋ ਛੱਡ ਜਾਓ ਤੇ ਚੰਗੇ ਆਪੋ ਆਪਣੇ ਭਵਿੱਖ ਦੀ ਕਾਮਨਾ ਕਰੋ, ਤੇ ਉਹ ਦਿਨ ਦੂਰ ਨਹੀਂ ਕਿ ਜਦੋਂ ਭਾਰਤ ਜਿਸ ਤਰ੍ਹਾਂ ਪਹਿਲਾਂ ਸੋਨੇ ਦੀ ਚਿੜੀ ਕਹਾਉਂਦਾ ਸੀ, ਉਸੇ ਤਰ੍ਹਾਂ ਬਣ ਜਾਵੇਗਾ, ਸਾਡੇ ਨੌਜਵਾਨ ਜਾਗ ਪਏ। ਤਾਂ ਜਦੋਂ ਨੌਜਵਾਨ ਜਾਗੇ ਸੀ, ਭਾਰਤ ਉਦੋਂ ਆਜ਼ਾਦ ਹੋਇਆ ਸੀ। ਹੁਣ ਨੌਜਵਾਨ ਜਾਗ ਪਏ ਆ, ਬਹੁਤ ਵਧੀਆ ਕੰਮ ਕਰ ਰਹੇ ਨੇ, ਤਾਂ ਉਹ ਦਿਨ ਦੂਰ ਨਹੀਂ ਕਿ ਭਾਰਤ ਫਿਰ ਦੁਬਾਰਾ ਸੋਨੇ ਦੀ ਚਿੜੀ ਬਣੇਗਾ।
ਬਿਲਕੁਲ ਜੀ, ਭਾਰਤ ਦੁਬਾਰਾ ਸੋਨੇ ਦੀ ਚਿੜੀਆ ਬਣ ਸਕਦਾ ਹੈ ਜੇਕਰ ਨੌਜਵਾਨ ਜਾਗ ਜਾਂ ਨੌਜਵਾਨ ਜਾਗਿਆ ਤਾਂ ਪੰਜਾਬ ਦੇ ਵਿੱਚ ਬਦਲਾਵ ਆਇਆ ਤੇ ਬਦਲਾਵ ਆਇਆ ਤਾਂ ਸਰਦਾਰ Fauja Singh Sarari ਹੋਰੀ ਹਲਕੇ ਦੀ ਵਿਧਾਇਕ ਬਣਿਆ ਤੇ ਹ- ਹਲਕੇ ਦੀ ਨੁਮਾਇੰਦਗੀ ਵੀ ਕਰ ਰਿਹਾ। ਇਹ ਸਨ ਸਰਦਾਰ Fauja Singh Sarari ਹੋਰੀ, ਜਿਨ੍ਹਾਂ ਨਾਲ ਤਮਾਮ ਹਲਕੇ ਦੀਆਂ ਗੱਲਾਂ ਤੇ ਗੱਲ ਹੋਈ ਹੈ, ਪੰਜਾਬ ਦੀ ਰਾਜਨੀਤੀ ਤੇ ਗੱਲ ਹੋਈ ਹੈ, ਨਸ਼ਿਆਂ ਤੇ ਗੱਲ ਹੋਈ ਹੈ। ਅੱਜ ਦਾ ਇੰਟਰਵਿਊ ਕਿਵੇਂ ਲੱਗਿਆ ਹੈਗਾ, ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਣਾ ਤੇ ਦੇਖਦੇ ਰਹੋ ਪੰਜਾਬੀ ਸੱਚ ਕਹੂੰ। ਕੈਮਰਾ ਪਰਸਨ ਦੇ ਨਾਲ ਮੈਂ ਸਤਪਾਲ ਥਿੰਦ, ਫਿਰੋਜ਼ਪੁਰ।